ਦੋਸਤੋ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਹਾਂ ਬਾਈ ਤੁਹਾਡਾ RANA TV ਤੇ। ਤੇ ਬਾਈ ਅੱਜ ਤੁਹਾਡੇ ਸਾਹਮਣੇ ਜਲਤਾ ਬੰਨ੍ਹਣ ਵਾਲਾ ਨਵਾਂ ਸਟੈਪ ਬਾਈ ਨੇ ਕੰਮ ਸ਼ੁਰੂ ਕੀਤਾ ਜਲਤਾ ਬੰਨ੍ਹਣ ਦਾ। ਹਰੇਕ ਤਰ੍ਹਾਂ ਦੀ ਜਲਤ ਜਿਸ ਤਰ੍ਹਾਂ ਵੀ ਤੁਸੀਂ ਚਾਹੋਗੇ। ਬਾਕੀ ਆ ਜਲਤਾਂ ਬਈ ਤੁਸੀਂ ਦੇਖ ਸਕਦੇ ਆ, ਕੋਲੇ ਵੀ ਪਈਆਂ। ਬਾਕੀ ਜੇ ਹੋਰ ਡਿਜ਼ਾਈਨ ਦੀ ਜਾਂ ਕਿਸੇ ਵੀ ਚੀਜ਼ ਦੀ ਜਲਤ ਤੁਸੀਂ ਕਾਪੀ ਕਿਤਾਬ ਦੀ ਬਣਾਉਣੀ ਹੈ, ਬਾਈ ਨੇ ਨਵਾਂ ਕੰਮ ਕੀਤਾ, ਉਹ ਤੁਸੀਂ ਬਾਈ ਜਲਤਾਂ ਆ ਕੇ ਬਾਈ ਕੋਲੇ ਬਣਾ ਸਕਦੇ ਆ। ਲਹਿਰ ਕਰਿਆਨਾ ਸਟੋਰ ਆ ਬਾਈ, ਨੇੜੇ ਨੱਥੂ ਦੀ ਦੁਕਾਨ ਹੈ। ਬਾਕੀ ਆਪਾਂ ਬਾਈ ਦਾ ਫੋਨ ਨੰਬਰ ਲਵਾਂਗੇ। ਤੇ ਬਾਕੀ ਹੋਲਸੇਲ ਰੇਟਾਂ ਦੇ ਬਾਈ ਨੇ ਬਾਈ ਕੰਮ ਸ਼ੁਰੂ ਕੀਤਾ। ਹੋਲਸੇਲ ਰੇਟਾਂ ਦੇ ਤੁਹਾਨੂੰ ਪਿੰਡ ਦੇ ਵਿੱਚ ਹੀ ਆਪਦੇ ਸੁਖਾਨੰਦ ਵਾਲਿਆਂ ਨੂੰ ਖਾਸ ਕਰਕੇ ਕਹਿੰਦਾ ਬਾਈ, ਤੁਸੀਂ ਆਪਦੇ ਇੱਥੇ ਆ ਕੇ ਬੱਚਿਆਂ ਦੀਆਂ, ਵਿਦਿਆਰਥੀਆਂ ਦੀਆਂ ਜਲਤਾਂ ਬਣਾ ਸਕਦੇ ਆ ਕਾਪੀਆਂ ਕਿਤਾਬਾਂ ਤੇ। ਤੇ ਬਾਕੀ ਆਪਾਂ ਬਾਈ ਤੋਂ ਲੈ ਲੈਂਦੇ ਹਾਂ ਜਾਣਕਾਰੀ। ਸਤਿ ਸ਼੍ਰੀ ਅਕਾਲ ਬਾਈ।
ਸਤਿ ਸ੍ਰੀ ਅਕਾਲ ਬਾਈ ਜੀ।
ਠੀਕ ਹੈ। ਤੇ ਕਰਪਾਲ ਬਾਈ, ਕਿੰਨਾ ਕੁ ਟਾਈਮ ਹੋ ਆਪਾਂ ਨੂੰ ਇਹ?
ਬਾਈ 2-3 ਦਿਨ ਹੋ ਗਏ।
ਸਟਾਈਲ ਨਵਾਂ ਲੈ ਕੇ ਆਇਆ।
ਹਾਂਜੀ।
ਠੀਕ ਹੈ। ਤੇ ਕੀ ਵੀਰੇ ਇਹਦੇ ਆਪਾਂ ਨੂੰ ਕੀ ਆਪਣਾ ਪ੍ਰਾਈਸ ਪ੍ਰੂਜ ਰੱਖਿਆ ਤੁਸੀਂ ਜਲਤ ਦਾ?
ਪ੍ਰਾਈਸ 20 ਰੁਪਏ ਜਲਤ ਦੀ ਬਣਾਈ ਹੈ ਰੇਟ।
ਠੀਕ ਹੈ ਵੀਰੇ।
ਆਪਾਂ ਨੂੰ ਸ਼ਹਿਰ ਜਾਣ ਦੀ ਲੋੜ ਨਹੀਂ।
ਠੀਕ ਹੈ।
ਜੇ ਕਿਸੇ ਭੈਣ ਭਰਾ ਕੋਲ ਵੱਧ ਮੈਂ ਕਾਪੀ ਕਿਤਾਬਾਂ, ਮਾੜੀ ਮੋਟੀ ਗੁੰਜਾਇਸ਼ ਹੋਊਗੀ, ਉਹ ਕੱਢਾਂਗੇ ਆਪਾਂ।
ਹਾਂ ਹਾਂ ਠੀਕ ਹੈ। ਹੋਲਸੇਲ ਰੇਟ ਤੇ ਕੰਮ ਆਪਣਾ ਯਾਨੀ ਕਿ।
ਹਾਂਜੀ ਹਾਂਜੀ।
ਠੀਕ ਹੈ। ਤੇ ਜਲਤਾਂ ਆਹ ਤਰ੍ਹਾਂ ਦੀਆਂ ਕਿ ਹੋਰ ਵੀ ਜਲਤ ਕੋਈ ਜਿਹੋ ਜਿਹੀ ਚਾਹੁੰਦਾ ਬੰਦਾ ਉਹੋ ਜਿਹੀ ਅਵੇਲੇਬਲ ਕਰਾ ਦੋਗੇ?
ਹੋਰ ਤਰ੍ਹਾਂ ਦੀ ਜਲਤਾਂ ਵੀ ਹੈਗੀਆਂ ਬਾਈ ਆਪਣੇ ਕੋਲੇ, ਇੰਨੀਆਂ ਕੇਰਾਂ ਆ ਗਈਆਂ, ਜਿਹੜੀਆਂ ਹੋਰ ਜਲਤਾਂ ਆਉਣਗੀਆਂ ਆਪਣੇ ਕੋਲ ਸਾਰੇ ਤਰ੍ਹਾਂ ਦੀਆਂ ਆਉਣਗੀਆਂ ਵੀਰੇ।
ਠੀਕ ਹੈ ਵੀਰੇ, ਠੀਕ ਹੈ, ਠੀਕ ਠੀਕ ਹੈ।
ਹਾਂਜੀ।
ਲਓ ਬਾਈ, ਤੁਸੀਂ ਬਾਈ ਨਾਲ ਕੰਟੈਕਟ ਕਰ ਲਓ। ਇੱਕ ਬਾਈ ਆਹ ਫੋਨ ਨੰਬਰ ਦੱਸ ਦੀ ਕਰਪਾਲ।
9501991861।
ਠੀਕ ਹੈ।
ਦੂਜਾ ਨੰਬਰ ਹੈਗਾ ਜੀ ਆਪਣਾ 9779984062।
ਠੀਕ ਆ। ਬਾਈ ਦਾ ਬਾਈ ਫੋਨ ਨੰਬਰ ਡਿਸਪਲੇ ਤੇ ਆਪਾਂ ਚਲਾਤਾ, ਤੇ ਬਾਕੀ ਤੁਸੀਂ ਬਾਈ ਨਾਲ ਫੋਨ ਤੇ ਕੰਟੈਕਟ ਕਰ ਸਕਦੇ ਹੋ। ਧੰਨਵਾਦ, ਰੱਬ ਰਾਖਾ।